ਦਾ ਕਤਲ ਹੋਇਆ ਪਿੱਛੇ ਕਰ ਲਉਣਾ ਕੋਈ ਸਰਕਾਰੀ ਕਤਲ ਹੈਗਾ ਜੀ ਹੋਰ ਕੀ ਹੈ ਇੱਕ ਸਰਕਾਰ ਨੇ ਕਤਲ ਕੀਤਾ ਹੈ ਤੇ ਸੂਬੇ ਦੀ ਸਰਕਾਰ ਨੇ ਹਿਫਾਜ਼ਤ ਨਹੀਂ ਕੀਤੀ ਪਰਚਾ ਨਹੀਂ ਦਰਜ ਕੀਤਾ ਤੇ ਜਿਹੜਾ ਕੁਝ 2.5 ਸਾਲ 3 ਸਾਲ ਪਹਿਲੇ ਹੋਇਆ ਸੀ ਜਿੱਥੇ 600 ਕਿਸਾਨ ਸ਼ਹੀਦ ਹੋ ਗਏ ਸੀ ਉਸ ਟਾਈਮ ਵੀ ਕੀ ਹੋਇਆ ਕਾਂਗਰਸੀਆਂ ਨੇ ਜੇ ਅਗਵਾਈ ਕੀਤੀ ਹੁੰਦੀ ਜਦ ਕਾਲੇ ਕਾਨੂੰਨ ਬਣ ਰਹੇ ਸੀਗੇ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ ਜੇ ਉਸ ਟਾਈਮ ਉਹਨੂੰ ਦਵਾ ਲਿਆ ਹੁੰਦਾ ਕਿ ਨਹੀਂ ਪੰਜਾਬ ਨੂੰ ਨਹੀਂ ਇਸਹਮਤ ਹੋਗਾ ਤੇ ਕਾਨੂੰਨ ਕਦੇ ਆਂਦਾ ਹੀ ਨਹੀਂ ਉਲਦੇ ਬਾਝੜ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ ਚੇ ਛੱਡਦਾ ਜਾਓ ਆਪਦੀ ਲੜਾਈ ਖੁਦ ਲੜੋ ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ ਡੇਢ ਸਾਲ ਬੈਠੇ ਰਹੇ ਸ਼ਹੀਦ ਹੋ ਗਏ ਨਾ ਕਾਂਗਰਸੀਆਂ ਨੇ ਕੁਝ ਕੀਤਾ 600 ਕਿਸਾਨ ਮਰਵਾਤੇ ਤੇ ਅੱਜ ਇਹ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ ਇਹਨਾਂ ਨੇ ਤਾਂ ਹੋਰ ਵੀ ਹੱਦਾ ਪਾਰ ਕਰਤੀਆਂ ਕਦੇ ਸੁਨਿਆ ਨਹੀਂ ਕਿ ਨਾਲ ਦੇ ਸੂਬੇ ਦੀ ਸਰਕਾਰ ਤੁਹਾਡੇ ਜ਼ਮੀਨ ਦੇ ਅੰਦਰ ਆ ਕੇ ਤੁਹਾਡੇ ਲੋਕਾਂ ਦੇ ਉੱਤੇ ਅਟੈਕ ਕਰੇ ਤੇ ਤੁਸੀਂ ਆਪਦੇ ਘਰਾਂ ਵਿੱਚ ਬੜੇ ਬਨੇ ਬੈਠੋ ਤੁਹਾਡੀ ਪੁਲਿਸ ਕੀ ਕਰ ਰਹੀ ਹੈਗੀ ਜੇ ਸਾਡੀ ਜ਼ਮੀਨ ਦੇ ਵਿੱਚ ਡਰੋਨ ਦੇ ਰਾਹੀਂ ਸਾਡੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ ਅਥਰੋਗੈਸ ਸਿੱਟੇ ਜਾ ਰਹੇ ਨੇ ਅੱਜ ਗੋਲੀ ਦੇ ਨਾਲ ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ ਜਿਨੇ ਮਾਰੀਏ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ ਪਰਿਵਾਰ ਤਾਂ ਕੋਈ ਪਹੁੰਚ ਵੀ ਨਾ ਕਰੇ ਤੇ ਇਹ ਸਰਕਾਰ ਹੈ ਕਿ ਕੀ ਚੀਜ਼ ਹੈ ਜੀ ਲਾਰਾ ਭਗਵੰਤ ਜੀ ਸੰਡਰ ਕਰਕੇ ਨੇ ਨਹੀਂ ਭਗਵੰਤ ਜੀ ਸਿੱਧੇ-ਸਿੱਧੇ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ ਕਿਉਂਕਿ ਕਾਤਿਲ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਰੋਕਿਆ ਨਹੀਂ ਇਹ ਕਤਲ ਹੋਇਆ ਕਿਉਂਕਿ ਤੁਸੀਂ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਅਜ ਵੀ ਨਹੀਂ ਨਵਾ ਰਹੇ ਉਹ ਇਹਨੂੰ ਕੁਰਸੀ 'ਚ ਬੈਠਣ ਦਾ ਹੱਕ ਕੀ ਰਹਿ ਗਿਆ ਜੇ ਇਹ ਕਾਨੂੰਨ ਵਿਵਸਾਹ ਅਜ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ ਜਾਨ ਬੂਝ ਕੇ ਪੰਜਾਬੀਆਂ ਨੂੰ ਸਾਡੇ ਨੌਜਵਾਨਾਂ ਨੂੰ ਕਿਸਾਨਾਂ ਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ ਇਹ ਕੇਂਦਰ ਦੀ ਸਰਕਾਰ ਦੇ ਆਦੇਸ਼ 'ਚ ਹੋ ਰਿਹਾ ਹੈ ਕਿ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਕਰ ਰਿਹਾ ਹੈ ਇਹ ਤਾਂ ਜਵਾਬ ਉਹ ਹੀ ਦੇ ਸਕਦੇ ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੇਸ਼ ਦੀ ਸਰਕਾਰ ਨੇ ਧੱਕਾ ਕੀਤਾ ਸਾਡੇ ਪੰਜਾਬੀਆਂ ਦੇ ਨਾਲ ਕਿਸਾਨਾਂ ਦੇ ਨਾਲ ਜਿਹੜਾ 3 ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋਂ ਅਸੀਂ ਤਾਂ ਉਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਦਾ ਕੀਤਾ ਉਸ ਵਾਦੇ ਨੂੰ ਪੂਰਾ ਕਰੋ ਮੈਂ ਤਾਂ ਕਈ ਵਾਰੀ ਪਾਰ ਮੰਚ ਆ ਵੀ ਇਹ ਗੱਲ ਚੱਕ ਚੁੱਕੀਆਂ ਤੇ ਇਹ ਵਾਦਾ ਪੂਰਾ ਕਰਨ ਦਾ ਕਿਹਦਾ ਫਰਜ਼ ਬੰਦਾ ਸੀ ਕਿ ਸਵੇਰੇ ਦੀ ਸਰਕਾਰ ਜਾ ਕੇ ਅਗਵਾਈ ਕਰੇ ਲੇਕਿਨ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋਈ ਹੈ ਕਿ ਅੱਜ ਵੀ ਜਦ ਇੰਨਾ ਤੱਕਾ ਹੋ ਰਿਹਾ ਹੈ ਗਵਾਂਡ ਦੇ ਸੂਬੇ ਵਾਲੇ ਸ਼ਰਿਆਮ ਪੁਲਿਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ ਘੁੱਟ ਰਹੇ ਨੇ ਮਾਰ ਰਹੇ ਨੇ ਜ਼ਖਮੀ ਕਰ ਰਹੇ ਨੇ ਤੁਸੀਂ ਹੁਣ ਵੀ 3-4 ਦਿਨ 5-6 ਦਿਨ ਹੋ ਗਏ ਤੁਸੀਂ ਹੁਣ ਵੀ ਆਪਣੀ ਮੂੰਹੇ ਤਾਲਾ ਲਾ ਆਪਦੀ ਕੁਰਸੀ ਤਾਂ ਹੀ ਸੀਮਤ ਬੈਠੇ ਹੋ ਇਹ ਇਹਨੂੰ ਸਰਕਾਰ ਕਹਿੰਦੇ ਆ ਤੁਹਾਨੂੰ ਕੀ ਲੱਗਦਾ ਸੰਭਵ ਹੈ ਕਿ ਜਿਹੜੇ ਕਿਸਾਨ ਮੰਗਾ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ ਅੱਗੇ ਥੋੜੀ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ ਕਾਨੂੰਨ ਬਣ ਸਕਦਾ ਕੋਈ ਸੰਭਵ ਹੈ ਦੇਖੋ ਬਣਨ ਨੂੰ ਤਾਂ ਆਰਡੀਨੈਂਸ ਹਰ ਵੀਡਨਸਡੇ ਨੂੰ ਕੈਬਨਿਟ ਮੀਟਿੰਗ 온 ਦੀ ਆਰਡੀਨੈਂਸ ਮਿੰਟ ਚ ਆ ਸਕਦਾ ਹੈਗਾ ਪਹਿਲੇ ਵੀ ਆਇਆ ਹੀ ਸੀ ਨਾ ਜੀ ਤੇ ਆ ਸਕਦਾ ਹੈ ਪਰ ਇਹ ਦੋਨੋਂ ਸੁਪੇਦੀ ਤੇ ਕੇਂਦਰ ਦੀ ਸਰਕਾਰ ਜਾਣ ਬੁਝ ਕੇ ਲੰਮਾ ਖਿੱਚ ਰਹੀ ਹੈ ਕਿ ਜਾਪਤਾ ਲੱਗ ਜਾਏ ਜੋ ਜਾਪਤਾ ਲੱਗ ਜਾ ਮਸਲਾ ਸਾਰਾ ਮੁੱਕ ਜੂਗਾ ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ ਇਹ ਕਿਸਾਨਾਂ ਦੇ ਨਾਲ ਇੱਕ ਵਾਰ ਫਿਰ ਬੇਇਨਸਾਫੀ ਬੇਇਨਸਾਫੀ ਤੇ ਧੋਖਾ ਜਿਵੇਂ 3 ਸਾਲ ਪਹਿਲੇ ਕਾਂਗਰਸੀਆਂ ਨੇ ਕੀਤਾ ਉਹੀ ਆਮ ਆਦਮੀ ਪਾਰਟੀ ਕਰ ਰਹੀ ਤੁਸੀਂ ਕਹਿੰਦੇ ਲੀਗਲ ਟੀਮ ਬਣਾ ਰਹੇ ਹੋ ਤੁਸੀਂ ਪਰਿਵਾਰ ਵੱਲੋਂ ਪਰਿਵਾਰ ਨੂੰ ਕੀ ਤੁਹਾਡੇ ਵੱਲੋਂ ਇਨਕੀ ਪਾਰਟੀ ਵੱਲੋਂ ਕੀ ਜੁਸ਼ਮਤ ਤੁਸੀਂ ਕਹਿੰਦੇ ਲੀਗਲ ਟੀਮ ਬਣਾ ਰਹੇ ਅਸੀਂ ਨਹੀਂ ਮੈਂ ਮਲੂਕਾ ਸਾਹਿਬ ਦੇ ਨਾਲ ਆਹੀ ਮਸਲਾ ਕਰ ਰਹੀ ਸੀ ਕਿ ਜੇ ਅੱਜ ਤਾਈਂ ਪਰਚਾ ਵੀ ਕੋਈ ਕਤਲ ਵਾਡਰ ਹੋਇਆ ਹੈ ਕਤਲ ਹੋਇਆ ਗੋਲੀ ਲੱਗੀ ਹੈ ਪਰਚਾ ਤਾਂ ਦਰਜ ਹੋਣਾ ਇਹ ਤਾਂ ਇਹ ਤਾਂ ਰਾਈਟ ਹੈਗਾ ਹੱਕ ਕਾਨੂੰਨਿਕ ਹੈ ਤਾਂ ਕਿ ਦਰਜ ਹੋਣਾ ਚਾਹੀਦਾ ਲੇਕਿਨ 24 ਘੰਟੇ ਹੋ ਗਏ ਉਸ ਤੋਂ ਵੱਧ ਹੋ ਗਏ ਅਜ ਤਾਈਂ ਪਰਚਾ ਨਹੀਂ ਦਰਜ ਹੋਇਆ ਇਹਦਾ ਮਤਲਬ ਲੁਕੋਇਆ ਛੁਪੋਇਆ ਜਾ ਰਿਹਾ ਕਿਸੇ ਦੀ ਮਦਦ ਕੀਤੀ ਜਾ ਰਹੀ ਹੈ ਤੇ ਜੇ ਸਰਕਾਰ ਆਪਣਾ ਫਰਜ਼ ਨਹੀਂ ਕਰਦੀ ਤਾਂ ਫਿਰ ਸ਼ਰੋਧੀਆਂ ਅਕਾਲੀ ਦਲ ਅੱਗੇ ਅਗਵਾਈ ਕਰੋਗੇ ਅਸੀਂ ਆਪਣੇ ਵਕੀਲਾਂ ਨਾਲ ਮਾਲਕ ਦਾ ਸਾਹਮਣੇ ਕਿਹਾ ਕਿ ਜੇ ਕੋਰਟ ਜਾਣਾ ਪਿਆ ਹਾਈ ਕੋਰਟ ਜਾਣਾ ਪਿਆ ਪੱਤਰਕਾਰ ਵੀ ਇਹ ਕੁੱਟੇ ਆ ਕੁਝ ਬਿહોਸ਼ ਵੀ ਹੋਏ ਆ ਆਪਣੇ ਪੰਜਾਬ ਦੇ ਪੱਤਰਕਾਰ ਸੀ ਉੱਥੇ 6-7 لڑکے بھی ہیں جنਨੂੰ بندوق بنا کے لے کے گئی ہے کی کہنا چاہو گے انہاں نوں چھڑا نا چاہیے اپنی سرکار بالکل جی سرکار اپنا فرض ادا نہیں کرو گے تا پھر قانون ਦਾ سہارا ਲੈ ਕੇ ਜੋ قانونی حق ਬੰਦਾ ਹੈ ਉਹਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਜ਼ਰੂਰ ਅੱਗੇ ਆਉਗੇ ਭਾਵੇਂ ਪੱਤਰਕਾਰਾਂ ਦਾ ਹੱਕ ਹੋਵੇ ਭਾਵੇਂ ਸਾਡੇ ਨੌਜਵਾਨਾਂ ਜਿਨ੍ਹਾਂ ਨੂੰ ਚੱਕ ਕੇ ਲੈ ਗਏ ਜਾਂ ਫਿਰ ਸ਼ੁਕਰਮਨ ਇਹੋ ਜਿਹੇ ਨੌਜਵਾਨ ਮੁੰਡੇ ਜਿਨ੍ਹਾਂ ਦਾ ਇੱਕ ਵੈਨ ਚਲਾ ਕੇ guzara ਕਰਦੇ ਨੇ ਇੱਕ ਜਵਾਨ ਪੁੱਤ ਜਿਹੜਾ سہارا ਬੰਦਾ ਹੈ ਪਰਿਵਾਰ ਦਾ ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ ਮਤਲਬ ਮੌਤ ਦਾ ਕੋਈ ਮੁੱਲ ਹੀ ਨਹੀਂ ਇਹ ਭਗਵੰਤ ਮਾਨ ਇੰਨੇ ਆਪਣੇ ਅਹੰਕਾਰ ਜਾਂ ਆਪਣੇ ਪਾਵਰ ਦੇ ਨਸ਼ੇ ਵਿੱਚ ਇੰਨਾ ਆ ਨਾ ਹੋਇਆ ਪਿਆ ਕਿ ਕਿਸੇ ਗਰੀਬ ਦਾ ਦੁੱਖ ਵੀ ਨਹੀਂ ਹੋਸਾ ਉਹ ਵੀ ਜਿਹੜੀਆਂ ਫੋਟਾਂ ਸੀ ਟਰੈਕਟਰਾਂ ਦੇ ਲੱਗੀਆਂ ਹੋਈਆਂ ਟਰਾਲੀਆਂ ਤੇ ਗੁਰੂਆਂ ਦੀ ਸਾਰੀਆਂ ਗੱਲਾਂ ਆ ਗਿਆ ਵਿੱਚ ਸਭ ਸਾਰੇ ਜਿਹੜੇ ਲਿੰਗਰ ਸੀ ਉਹ ਵੀ ਖਿਲਾਰੇ ਗਏ ਮਰ ਪੱਖੋਂ ਇਹ ਮੇਰਾ خیال ਸਿੱਖਾਂ ਨੂੰ ਪੰਜਾਬ ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ ਜਲੀਲ ਕਰਨ ਵਾਲੀ ਗੱਲ ਹੈ ਦਬਾਇਆ ਕੁਚਲਿਆ ਜਾ ਰਹਾ ਹੈ ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਹਾ ਹੈ ਲੇਕਿਨ ਇਹ ਤਾਂ ਜਲੀਲ ਕਰਕੇ ਇਹ ਆਤਾ फडਕਾਣ ਦੀ ਸਾਜ਼ਿਸ਼ ਹੈ ਕੀ ਹੈਗੀ ਹੈ ਤਾਂ ਅੰਦਰ ਦੀ ਗੱਲ ਉਹ ਹੀ ਜਾਣਦੇ ਨੇ ਚਲੋ ਜੀ ਥੈਂਕ ਯੂ ਬਈ ਠੀਕ ਹੋ ਜੀ ਧੰਨਵਾਦ